ਇਨਾਂ ਨੇ ਬੁਲਾਇਆ ਸੀ ਦਵਾ ਕਰਨ ਵਾਸਤੇ ਪਾਕਿਸਤਾਨ ਕੇ ਮੈਂ ਕਿਹਾ ਚਲ ਦਵਾ ਨਾ ਠੀਕ ਹੋ ਜਾਏਗਾ ਇਹਨਾਂ ਨੇ ਦਵਾ ਨਹੀਂ ਕੀਤੀ ਇਹਨਾਂ ਨੇ ਕੁੱਟ-ਕੁੱਟ ਕੇ ਤੇ ਮਰਾ ਆਤਮਾਰਸੜਿਆ ਮੇਰਾ ਬੇਟਾ ਠੀਕ ਨਹੀਂ ਨੀ ਉਹ ਟੀਕਾ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10-12 ਪਾਸਟਰ ਹੋਰ ਸੱਦਲੇ ਲਾਗੇ ਉਹ ਮਾਰਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜਾਂ ਠੀਕ ਕਰਨ ਦੀ ਸੀਗਾ ਤੇ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇਹ ਤੁਸੀਂ ਕਿਸਤਾਨ ਹੈ ਤੇ ਉਹ ਫਿਰ ਵੀ ਕੁਮਾਰ ਖਾਣਾ ਸ਼ੁਰੂ ਕਰਤੇ ਤੇ ਫਿਰ ਉਹਨਾਂ ਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰਕਾਈ ਤਰ੍ਹਾਂ ਜਿਹੜੀ ਹੈ ਜੀ ਡੈਥ ਹੋ ਗਈ ਕ ਸੈਮੂਲ ਮਸੀਹ ਦੀ ਸੰਧਿ ਵਿਸ਼ਵਾਸ਼ਾਂ ਕਰਦੀ ਮੌਤ ਹੋ ਗਈ ਹੈ ਗੁਰਦਾਸਪੁਰ ਦੇ ਕਸਬਾ ਧਾਰੀਵਲ ਦੇ ਨਜ਼ਦੀਕੀ ਪਿੰਡ ਸਿੰਘਪੁਰਾ ਵਿੱਚ ਕਬਰੇਸਤਾਨ ਵਿੱਚੋਂ ਇੱਕ Laash ਕਢਵਾ ਕੇ ਪੁਲਿਸ ਅਧਿਕਾਰੀਆਂ ਤੇ ਤਹਿਸੀਲਦਾਰ ਦੀ ਮੌਜੂਦਗੀ ਚ ਪੋਸਟ ਮਾਰਟਮ ਲਈ ਭੇਜੀ ਗਈ ਇਹ Laash 30 ਸਾਲਾਂ ਨੌਜਵਾਨ ਦੀ ਸੀ ਜਿਸ ਨੂੰ ਇੱਕ ਪਾਦਰੀ ਅਤੇ ਉਸਦੇ ਸਾਥੀਆਂ ਵੱਲੋਂ ਭੂਤ ਪ੍ਰੇਤ ਕੱਢਣ ਦੇ ਨਾਂ ਤੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਰਖਲ ਪਤਨੀ ਮੰਗਾ ਸਿੰਘ ਮਸੀ ਸਿੰਘ ਪੁਰਾ थाना ਧਾਰੀਵਾਲ ਦੇ ਬੀਤੀ ਦਿਨੀ ਸ਼ਿਕਾਇਤ ਦਿੱਤੀ ਸੀ ਕਿ ਉਸ ਦਾ ਲੜਕਾ ਸੈਮੂਲ ਮਸੀ ਉਮਰ ਕਰੀਬ 30 ਸਾਲ ਜੋ ਕਿ ਬਿਮਾਰ ਸੀ ਉਸਨੇ ਪਾਦਰੀ ਜੈਕਮ ਮਸੀ ਅਤੇ ਬਲਜੀਤ ਸਿੰਘ ਨੂੰ ਦੁਆ ਕਰਨ ਵਾਸਤੇ ਆਪਣੇ ਘਰ ਬੁਲਾਇਆ ਸੀ ਜੋ ਮਿਤੀ 21 ਅਗਸਤ ਨੂੰ ਰਾਤ 10:30 ਵਜੇ ਉਸਦੇ ਘਰ ਆਏ ਅਤੇ ਬਾਅਦ ਵਿੱਚ 7-8 ਹੋਰ ਵਿਅਕਤੀ ਨੂੰ ਬੁਲਾ ਲਏ ਜਿਨ੍ਹਾਂ ਨੇ ਉਸ ਦੇ ਲੜਕੇ ਸੈਮੂਲ ਮਸੀ ਨੂੰ ਭੂਤ ਕੱਢਣ ਦੇ ਨਾਮ ਤੇ ਕਾਫੀ ਮਾਰਕੁੱਟ ਕੀਤੀ ਅਤੇ ਉਸ ਨੂੰ ਮੰਝੇ ਤੇ ਪਾ ਕੇ ਚਲੇ ਗਏ ਜਦ ਕਿ ਪਰਿਵਾਰਿਕ ਮੈਂਬਰਾਂ ਨੇ ਨੇੜੇ ਜਾ ਕੇ ਦੇਖਿਆ ਸੈਮੂਲ ਮਸੀ ਦੀ ਮੌਤ ਹੋ ਚੁੱਕੀ ਸੀ ਜਿਸ ਨੂੰ ਮਿਤੀ 22 ਅਗਸਤ ਨੂੰ ਪਰਿਵਾਰਿਕ ਮੈਂਬਰਾਂ ਨੇ ਪਿੰਡ ਦੇ ਕਬਰਸਤਾਨ ਵਿੱਚ ਦਬਨਾ ਦਿੱਤਾ ਸੀ ਜਿਸ ਬਾਰੇ थाना ਧਾਰੀਵਾਲ ਵਿਖੇ ਇਤਲਾਮ ਮਿਲਨ ਤੇ ਜੈਕਬ ਮਸੀ ਜੱਕੀ ਪੁੱਤਰ ਸੱਤਾ ਮਸੀ ਵਾਸੀ ਸੰਗਰ ਕੋਲੋਨੀ ਬਲਜੀਤ ਸਿੰਘ ਸੋਨੂ ਪੁੱਤਰ ਰਣਜੀਤ ਸਿੰਘ ਵਾਸੀ ਸੁਚੈਨੀਆਂ ਥਾਣਾ ਹੁਮਨ ਕਲਾ ਅਤੇ ਸੱਤ ਅੱਠ ਨਾਮ ਨੂੰ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਉੱਥੇ ਹੀ ਮੌਕੇ ਤੇ ਪਹੁੰਚੇ ਤਹਿਸੀਲਦਾਰ 인ਦਰਜੀਤ ਕੋਰ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਰ ਵਿੱਚੋਂ ਕਢਵਾ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਪਿੰਨ ਮੇਰਾ ਸਿੰਘਪੁਰ ਇਹਨਾਂ ਨੂੰ ਬੁਲਾਇਆ ਸੀ ਦਵਾ ਕਰਨ ਵਾਸਤੇ ਇੱਕ ਸਤਾਨ ਕੇ ਮੈਂ ਆਖਿਆ ਚਲ ਦਵਾ ਨਾ ਠੀਕ ਹੋ ਜਾਏਗਾ ਇਹਨਾਂ ਨੇ ਦਵਾ ਨਹੀਂ ਕੀਤੀ ਇਹਨਾਂ ਨੇ ਕੁੱਟ ਕੁੱਟ ਕੇ ਤੇ ਉਹ ਮਰਾਤ ਮਾਰ ਸੜਿਆ ਕਿਹੜਾ ਕਿਹੜਾ ਬੰਦਾ ਏ ਠੱਡ ਮਾਰੇ ਇਹਨਾਂ ਨੇ ਜੱਕੀ ਪਾਸਟਰ ਹੋਰ ਕਿੰਨੇ ਜਾਣੇ ਸੀਗੇ ਨਾਲ ਲੈਣਾਂ ਨੇ 7-8 ਜਾਣੇ ਬੁਲਾਏ ਸੀ ਉਹ ਇਹਨਾਂ ਨੇ ਬਾਅਦ ਚ ਠੱਡ ਮਾਰ ਮਾਰ ਕੇ ਤਨੇ ਬਾਹ ਮਾਰ ਸੜਿਆ ਤੇ ਬਾਅਦ ਤੇ ਇਹਨਾਂ ਆਪਾਂ ਗਾਂ ਹੁੰਦੇ ਸੀ ਸੜੰਦੇ ਸੀ ਤੇ ਇਹ ਕਹਿੰਦੇ ਤੁਸੀਂ ਬੀਬੀ ਪਰੇ ਹੋ ਕੇ ਤੇ ਬਹਿ ਜਾਓ ਅਸੀਂ ਆਪਣੀ ਤਸੱਲੀ ਆਪੇ ਕਰ ਲੈਨੇ ਆ ਪਹਿਲਾਂ ਵੀ ਇਦਾਂ ਕਰਦੇ ਰਹੇ ਕੋਣ ਕਿਹਨਾਂ ਕੀਤਾ ਇਹਦਾ ਮਾਰਦੇ ਨੇ ਕਰਮ ਦਾ ਮਤਲਬ ਮਤਾਂਦੂ ਸ਼ੋਾ ਜੀ ਮਾਰਤਾ ਹੁੰਦੇ ਰਾਹ ਦੇ ਮਾਰਤਾ ਹਾਂਜੀ ਮਰਾ ਖਲਜੇ ਪੇਂਡੇ ਵਿੱਚ ਰਸੇ ਨੂੰ ਕੀ ਗੱਲ ਬਰਾਦੀ ਮੇਰਾ ਬੇਟਾ ਠੀਕ ਨਹੀਂ ਸੀ ਉਹ ਚੀਕਾਂ ਮਾਰਦਾ ਸੀ ਉਹਦੇ ਕਾਰਨ ਮੈਂ ਜੱਕੀ ਪਾਸਟਰ ਨੂੰ ਸੱਦਿਆ ਕਿ ਪ੍ਰਾਰਥਨਾ ਕਰੇਗਾ ਤੇ ਠੀਕ ਹੋ ਜਾਏਗਾ ਉਹ ਦੋ ਜਣੇ ਪਹਿਲੇ ਆਏ ਪ੍ਰਾਰਥਨਾ ਕਰਨ ਵਾਸਤੇ ਉਹਨੇ 10 12 ਪਾਸਟਰ ਹੋਰ ਸੱਦਲੇ ਲਾਗੇ ਉਹਨਾਂ ਨੇ ਆਣ ਕੇ ਕਹਿੰਦੇ ਥੋੜ੍ਹ ਮਾਰਨੀ ਸ਼ੁਰੂ ਕਰਦੇ ਕਹਿੰਦੇ ਚਪੇੜਾ ਮਾਰਨੀ ਸ਼ੁਰੂ ਕਰਤੀਆਂ ਮੇਰੇ ਪੁੱਤ ਨੂੰ ਕੋਹ ਕੋਹ ਕੇ ਮਾਰਿਆ ਸਾਰੇ ਰੇੜੇ ਦੇ ਵਿੱਚ ਰੇੜੇ ਦੇ ਵਿੱਚ ਉਹਨਾਂ ਨੇ ਤੂ ਤੂ ਕਹਿੰਦੇ ਇੱਥੋਂ ਤੱਕ ਕਿ ਨੀਲਾ ਹੀ ਕਰ ਛੜਿਆ ਉਹਨੂੰ ਸਾਰਾ ਨੀਲਾ ਕਰ ਛੜਿਆ ਇੰਨੀਆਂ ਕਿ ਸਟਾ ਲਾਈਆਂ ਸਟਾ ਲਾ ਕੇ ਬਾਅਦ ਵਿੱਚ 12 ਵਜੇ ਮੇਰੇ ਘਰੋਂ ਗਏ ਆ ਤੇ ਮੇਰੇ ਬੱਚੇ ਨੂੰ ਐਦਾ ਬਾਵਾ ਪਿੱਛੇ ਬੰਨ ਕੇ ਤੱਤਾ ਵੀ ਬੰਨ ਕੇ ਤੇ ਮੰਦਿਰ ਦਾ ਮੂਦਾ ਸੁੱਟ ਗਿਆ ਮੂਦਾ ਸੁੱਟਣ ਦੇ ਕਾਰਨ ਜੇ ਗਏ ਹੀ ਆ ਤੇ ਮੇਰੇ ਬੱਚੇ ਨੇ ਦੰਮ ਤੋੜ ਕੀ ਕਹਿੰਦੇ ਸ਼ਾਇਦ ਕੀ ਇਹ ਗੱਲ ਹੋਈ ਇਹਦੇ ਵਿੱਚ ਹਾਂਜੀ ਇਹ ਕਹਿੰਦੇ ਸੀ ਵੀ ਇਹਦੇ ਵਿੱਚ ਸ਼ੈਤਾਨ ਆ ਮੈਂ ਬੜੇ ਤਰਲੇ ਲੈਂਦੀ ਹਾਂ ਪਰ ਮੈਨੂੰ ਗਾ ਨਹੀਂ ਜਾਣ ਦਿੰਦੇ ਮੈਨੂੰ ਕਹਿੰਦੇ ਬੀਬੀ ਤੂੰ ਪਿੱਛੇ ਹੋ ਕੇ ਬਹਿ ਜਾ ਇਹ ਸ਼ੈਤਾਨ ਨੂੰ ਸੱਟ ਲੱਗ ਰਹੀ ਤੇ ਇਹਨੂੰ ਨਹੀਂ ਲੱਗ ਰਹੀ ਇਸ ਕਾਰਨ ਇਹਨਾਂ ਨੇ ਕੁੱਟ-ਕੁੱਟ ਕੇ ਮੈਂ ਘਰ ਵਿੱਚ ਇਹੀ ਦੋਵੇਂ ਨੌ ਸਾਸਿ ਆਡੀਆਂ ਨੇ ਪੇਸ਼ ਨਹੀਂ ਜਾਣਦੀ 10-15 ਬੰਦੇ ਸੀ ਦਫਨਾਇਆ ਕਿਨੇ ਆ ਕੇ ਤੇ ਦਫਨਾਇਆ ਹੀ ਮੇਰੇ ਰਿਸ਼ਤੇਦਾਰਾਂ ਭੈਣ ਭਰਾਵਾਂ ਨਹੀਂ ਫੇਰ ਆਣ ਕੇ ਕਿਹਾ ਵੀ ਇੰਨੀਆਂ ਸੱਟਾਂ ਲਾ ਦਿੱਤੀਆਂ ਇਹਨਾਂ ਨੂੰ ਤੇ ਤੂੰ ਅਜੇ ਵੀ ਮੈਨੂੰ ਤਾਂ ਕੋਈ ਸੁੱਧ-ਪੁੱਧ ਨਹੀਂ ਜੇ ਤਾਂ ਜਵਾਨ ਪੁੱਤ ਘਰੋਂ ਤੁਰ ਜੇ ਉਹੋ ਹੀ ਮੇਰਾ ਸਹਾਰਾ ਸੀ ਮੇਰਾ ਆਦਮੀ ਵੀ ਨਹੀਂ ਆ ਸਰਦੇ ਉਹ ਵੀ ਮੈਂਟਲ ਆ ਉਹ ਕੁਝ ਕਰਦਾ ਨਹੀਂ ਆ ਮੰਜੀ ਤੇ ਬੈਠਾ ਹਾਂ ਕਿੰਨੇ ਬੱਚੇ ਇਹਦੇ ਤਿੰਨ ਬੱਚੇ ਆ ਤੇ ਚੌਥੀ ਆਪ ਆ ਪੰਜਵਾਂ ਮੇਰਾ ਬੇਟਾ ਹੀ ਉਹ ਕੰਮ ਕਰਦਾ ਹਾਂ ਹਾਂਜੀ ਕਬਰ ਕਿਉਂ ਰਿਪੋਰਟ ਰਿਹਾ ਹੁਣ ਅਸੀਂ ਫਿਰ ਥਾਣੇ ਜਾ ਕੇ ਤਲਾਹ ਦਿੱਤੀ ਕਿ ਸਾਡੇ ਕੋਈ ਮਜਦ ਕੀਤੀ ਜਾਏ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਏ ਕਿ ਮੇਰੇ ਬੇਟੇ ਨੂੰ ਇਹਨਾਂ ਨੇ ਕੋ ਕੋ ਮਾਰਿਆ ਵਾ ਤੇ ਇਸ ਕਰਕੇ ਹੀ ਥਾਣੇ ਜਾ ਕੇ ਪਰਚਾ ਲਖਾਇਆ ਵਾ ਇਸ ਕਰਕੇ ਹੀ ਪੋਸਟ ਮਾਡਲ ਵਾਸਤੇ ਰਿਪੋਰਟ ਰਿਹਾ ਕਬਰ ਦੇ ਰਿਪੋਰਟ ਰਿਹਾ ਕਬਰ ਫੇਰ ਰਿਪੋਰਟ ਰਿਹਾ ਠੀਕ ਹੈ ਜੀ ਆਪਾਂ ਅੰਜੀ ਦੇ ਨਾਲ ਕਰ ਲਓ ਇਹ ਥਣੇਕਾੜੀ ਵਾਲ ਦੀ ਘਟਨਾ ਜੀ ਪਿੰਡ ਸਿੰਘਪੁਰ ਹੈ ਤੇ 30 ਸਾਲ ਦਾ ਨੌਜਵਾਨ ਸੀ ਸੈਮਲ ਉਹ ਬਿਮਾਰ ਰਿੰਦਾ ਸੀਗਾ ਤੇ ਉਹਦੇ ਘਰਦਿਆਂ ਨੇ ਆਪਣਾ ਪਾਦਰੀ ਨੂੰ ਬੁਲਾ ਕੇ ਵੀ ਇਹਨੂੰ ਪ੍ਰੇਅਰ ਕਰਕੇ ਜੇ ਠੀਕ ਕਰਨ ਦੀ ਕੋਸ਼ਿਸ਼ ਬੁਲਾਇਆ ਸੀ ਪਰ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਤਾਨ ਹੈ ਤੇ ਉਹ ਫਿਰ ਜ ਕੁਮਾਰਕਾਟਾ ਸ਼ੁਰੂ ਕਰਤੀ ਤੇ ਫਿਰ ਉਹਨੇ ਕੁਝ ਹੋਰ ਬੰਦੇ ਬੁਲਾ ਲਏ ਤੇ ਉਹਦੀ ਮਾਰਕਟਾਈ ਦਰਾਨੀ ਜਿਹੜੀ ਉਹਦੀ ਡੈਥ ਹੋ ਗਈ ਹੁੰ ਡੜਬੜੀਆਂ ਕੜਾਈ ਜਾ ਰਹੀ ਹੈ ਤੇ ਫਿਰ ਜਦੋਂ ਇਹ ਸਾਰੀ ਗੱਲ ਹੋ ਗਈ ਉਪਰ ਨੈਕਸਟ ਡੇ ਇਹਨਾਂ ਨੇ ਇਹਨੂੰ ਪੁਲਿਸ ਨੂੰ ਕੋਈ ਇਤਲਾ ਨਹੀਂ ਦਿੱਤੀ ਤੇ ਇਹਨੂੰ ਮਨ ਕਰਤਾ ਦਫਨਾਤਾ ਹੀ ਬੋਡੀ ਨੂੰ ਤਾਂ ਤੋਂ ਨੈਕਸਟ ਡੇ ਆ ਕੇ ਸਾਨੂੰ ਇਹ ਇਤਲਾ ਮਿਲੀ ਜਦੋਂ ਕਿ ਆ ਸਾਰਾ ਮਾਮਲਾ ਹੋਇਆ ਫਿਰ ਅਸੀਂ ਉਹਦੀ ਕਹਿੰਦਾ ਐਫ ਆਈ ਆਰ ਲਾਂਚ ਕੀਤੀ ਹੈ ਐਫ ਆਈ ਲਾਂਚ ਕਰਨ ਤੋਂ ਅੱਗੇ ਉਹਦਾ ਪੋਸਟਵਨ ਜ਼ਰੂਰੀ ਹੈ ਤੇ ਇਸ ਕਰਕੇ ਆ ਉਹ ਇਹਦੀ ਗਰੀ ਡੈਡ ਬੋਡੀ ਕੱਢ ਕੇ ਤੇ ਉਹਦਾ ਪੋਸਟਵਨ ਕਰਾਵਾਂਗੇ ਕਿਤੇ ਆਪਣੇ ਗਲਾਫ ਨੇ ਕਿੰਨੇ ਬੰਦੇ ਗਲਾਫ ਦੋ ਬੰਦਿਆਂ ਦੇ ਬਾਈ ਨੇ ਮੈਂ ਤੇ ਬਾਕੀ 65736 ਅਰੇ ਬੰਦੇ ਗਿਆ ਨਹੀਂ ਅਜੇ ਕੋਈ ਰਸਤਾ ਨਹੀਂ ਥੈਂਕ ਯੂ ਕਿਉਂ ਆਈ ਹੋ ਹਾਂਜੀ ਇੱਕ ਸੈਮੂਲ ਮਸੀਹ ਦੀ ਅੰਧਵਿਸ਼ਵਾਸ਼ਾਂ ਕਰਨ ਨੂੰ ਮੌਤ ਹੋ ਗਈ ਆ ਜੇ ਸੰਬੰਧੀ ਮੇਰੀ ਬਤੌਰ ਡਿਊਟੀ ਮੈਜਿਸਟ੍ਰੇਟ ਡਿਊਟੀ ਲੱਗੀ ਆ ਡੀਸਾ ਵੱਲੋਂ ਡਿਊਟੀ ਲਗਾਈ ਗਈ ਆ ਤੇ ਮੇਰੀ ਡਿਊਟੀ ਲੱਗੀ ਆ ਕਿ ਇਹ ਲਾਸ਼ ਨੂੰ ਕਬਰਸਤਾਨ ਵਿੱਚੋਂ ਮੇਰੀ ਹਾਜ਼ਰੀ ਵਿੱਚ ਪਟਾਇਆ ਜਾਵੇ ਤੇ ਉਹ ਮਤਲਬ ਲਾਸ਼ ਜਿਹੜੀ ਆ ਪੁਲਿਸ ਦੇ ਡਿਫਟੀ ਸਾਹਿਬ ਆਏ ਆ ਐਸ ਐਚਓ ਤਾਰੀਪਾਲ ਆਏ ਆ ਇਹ ਹੋਰ ਵੀ ਪੁਲਿਸ ਪ੍ਰੋਸੀਜਨ ਜਿਹੜਾ ਸਾਰਾ ਹੈ ਨਾਲ ਹੀ ਆਹੀ ਤੇ ਮੇਰੀ ਹਾਜ਼ਰੀ ਵਿੱਚ ਲਾਸ਼ ਜਿਹੜੀ ਫੁੱਟੀ ਜਾ ਰਹੀ ਆ ਤੇ ਇਹਦੇ ਸੰਬੰਧੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾ ਕਿਦਾਂ ਮੌਤ ਹੋਈ ਦੇਖ ਲਈ ਮੌਤ ਆ ਕੀ ਕਰਨ ਦਾ ਸਾਰੇ ਪਰਿਵਾਰ ਪਰਿਵਾਰ ਤਾਂ ਇਹ ਦੱਸ ਰਿਹਾ ਕਿ ਉਥੇ ਇਹਨਾਂ ਨੂੰ ਗਿਰਜੇ ਚ ਜਦੋਂ ਲੈ ਕੇ ਗਏ ਆ ਤੇ ਉਥੇ ਇਹਨੂੰ ਕੁੱਟ-ਕੁੱਟ ਕੇ ਮਾਰਿਆ ਗਿਆ ਤੇ ਮਾਰਨ ਕਰਕੇ ਮੌਤ ਹੋਈ ਆ ਅਨ ਵਿਸ਼ਵਾਸ ਕਰਨ ਹੁਣ ਪੋਸਟਮਾਰਟਲ ਤੇ ਲਾਸ਼ ਫੁੱਟੀ ਜਾ ਰਹੀ ਆ ਹਾਂਜੀ ਹਾਂਜੀ ਪੋਸਟਮਾਰਟਲ ਉਂ ਲਈ ਲਾਸ਼ ਫੁੱਟੀ ਜਾ ਰਹੀ ਆ ਠੀਕ ਹੈ